ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਮਿਰਚਾਂ ਦੀ ਕੀ ਸਬਜ਼ੀ?
ਸਬਜ਼ੀ।
ਮਿਰਚਾਂ ਦੀ ਸਬਜ਼ੀ ਹੈ ਜੀ। ਫਰਾਈ ਕਰਕੇ ਇਹਨੂੰ ਬਣਾਉਣੀ ਆ ਤੇ ਬੜੀ ਸਵਾਦ ਲੱਗਦੀਆਂ ਪਰੌਂਠਿਆਂ ਨਾਲ। ਤੇ ਚਲੋ ਆਪਾਂ ਬਣਾਉਂਦੇ ਹਾਂ, ਦੇਖਦੇ ਹਾਂ ਕਿੱਦਾਂ ਬਣਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾਓ ਆਪਾਂ ਅੱਜ ਬਣਾਈਏ ਮਿਰਚਾਂ ਦੀ ਸਬਜ਼ੀ। ਮਿਰਚਾਂ ਦੀ ਸਬਜ਼ੀ ਪਸੰਦ ਤਾਂ ਕਰੂਗੇ ਸਾਰੇ ਹੀ ਅੱਜ, ਕਰਾਰੀ ਕਰਾਰੀ, ਕਿਉਂਕਿ ਪਰੌਂਠਿਆਂ ਦੇ ਨਾਲ ਸਵਾਦ ਬਹੁਤ ਲੱਗਣੀ ਹੈ।
ਬਿਲਕੁਲ ਬਿਲਕੁਲ।
ਪਰ ਹੁਣ ਜਦੋਂ ਨਵੀਆਂ ਮਿਰਚਾਂ ਆਈਆਂ ਹੁੰਦੀਆਂ ਫਿਰ ਬਾਹਲੀਆਂ ਕੌੜੀਆਂ ਵੀ ਨਹੀਂ ਹੁੰਦੀਆਂ ਤੇ ਬਹੁਤ ਸਵਾਦ ਲੱਗਦੀਆਂ। ਇਹ ਉੱਦਾਂ ਵੀ ਹਰੀਆਂ ਵੀ ਬਹੁਤ ਸਵਾਦ ਲੱਗਦੀਆਂ। ਆਪਾਂ ਧੋ ਕੇ ਸਵਾਰ ਕੇ ਦੇਖੋ ਅੱਧੀਆਂ ਅੱਧੀਆਂ ਕਰ ਲੈਣੀਆਂ ਇੱਦਾਂ ਹੀ, ਹੈ ਨਾ। ਇੱਦਾਂ ਡੰਡੀਆਂ ਨਹੀਂ ਲਾਉਣੀਆਂ, ਡੰਡੀਆਂ ਉਦੋਂ ਲਾਵਾਂਗੇ ਜਦੋਂ ਖਾਣੀਆਂ,
ਤੇ ਡੰਡੀਆਂ ਕੱਟਣੀਆਂ ਨਹੀਂ? ਅੱਛਾ ਅੱਛਾ, ਡੰਡੀਆਂ ਨਾਲ ਹੀ ਡੰਡੀ ਫੜ ਕੇ ਖਾਓ।
ਨਾਲ ਹੀ ਰੱਖਣੀਆਂ। ਹਾਂਜੀ ਹਾਂਜੀ, ਇੱਦਾਂ ਹੀ ਆਪਾਂ ਕੱਟ ਲੈਣੀ ਆ।
ਆਹ ਵਿੱਚ ਮਸਾਲੇ ਪੈਣੇ ਆ ਜੀ।
ਆਹ ਮਸਾਲੇ ਪੈਣੇ ਆ ਇਹ 'ਚ, ਤਾਂ ਹੀ ਚਟਪਟੀਆਂ ਜਿਹੀਆਂ ਬਣੂਗੀਆਂ।
ਚਲੋ ਜੀ ਠੀਕ ਆ ਜੀ, ਦੇਖਦੇ ਹਾਂ ਹੁਣ ਕਿੱਦਾਂ ਦਾ ਬਣੀ ਆ ਇਹ ਸਵਾਦ।
ਹਾਂ, ਖਾ ਕੇ ਦੱਸਿਓ ਨਾਲੇ ਕਿੱਦਾਂ ਦੀਆਂ ਬਣੀਆਂ। ਪਰੌਂਠਿਆਂ ਦੇ ਨਾਲ ਤਾਂ ਬਾਹਲੀਆਂ ਸਵਾਦ ਲੱਗਣੀਆਂ, ਪਰ ਜਿਹੜਾ ਬੰਦਾ ਪਰੌਂਠੇ ਖਾਂਦਾ ਸ਼ੌਕੀਨ ਆ ਨਾ, ਉਹਦੇ ਲਈ ਤਾਂ ਬਹੁਤ ਬੈਸਟ ਚੀਜ਼ ਆ।
ਇੱਧਰ ਅਸੀਂ ਤੇਲ ਵੀ ਗਰਮ ਰੱਖ ਦਿੱਤਾ ਆ। ਇਹ ਮੈਨੂੰ ਲੱਗਦਾ ਇੱਕ ਕੜਛੀ ਤੇਲ ਦੀ, ਸਰ੍ਹੋਂ ਦਾ ਤੇਲ ਹੈ ਜੀ।
ਇੱਕ ਕੜਛੀ ਤੇਲ ਦੀ ਆ ਜੀ। ਹਾਂਜੀ
ਸਰ੍ਹੋਂ ਦੇ ਤੇਲ ਵਿੱਚ ਮਿਰਚਾਂ ਬੜੀਆਂ ਸਵਾਦ ਲੱਗਦੀਆਂ, ਕੱਲੀਆਂ ਹੀ ਖਾਓ ਜਿੱਦਾਂ ਮਰਜ਼ੀ।
ਹਾਂਜੀ। ਤੇਲ ਦੇਖੋ ਆਪਣਾ ਗਰਮ ਹੋ ਗਿਆ। ਹੁਣ ਇੱਧਰ ਇਹ ਮਿਰਚਾਂ ਪਾ ਦਈਏ ਆਪਾਂ।
ਪਰੇ ਹੋ ਕੇ ਜਰਾ ਪਾਈਏ, ਭੱਜਣਾ ਹੀ ਨਾ ਪਵੇ ਮੁੜ ਕੇ।
ਹਾਂਜੀ, ਆਹ ਦੇਖੋ ਮਿਰਚਾਂ ਪਾ ਦਈਏ ਥੋੜ੍ਹੀਆਂ ਜਿਹੀਆਂ, ਇਹ ਹੋ ਜਾਣਗੀਆਂ ਜਦੋਂ ਕੁ ਮਾੜੀਆਂ ਮਾੜੀਆਂ ਰੋਸਟ ਕਰਨੀਆਂ ਇਹ।
ਇਹ ਪਰੌਂਠਿਆਂ ਨਾਲ ਵੀ ਫਿਰ ਸਵਾਦ ਲੱਗਣੀ ਹੈ ਨਾ।
ਪਰੌਂਠਿਆਂ ਨਾਲ ਖਾਓ, ਸਬਜ਼ੀ ਦੂਜੀ ਦਾਲ ਨਾਲ ਖਾਓ, ਜਿੰਨਾ ਮਰਜ਼ੀ ਖਾਓ। ਇਹ ਕਿਹੜਾ ਇੱਕ ਦਿਨ 'ਚ ਹੀ ਮੁੱਕ ਜਾਣੀ ਹੈ ਸਬਜ਼ੀ ਇਹ।
ਅੱਛਾ ਅੱਛਾ,
ਇਹਨੂੰ ਬਣਾ ਕੇ ਤਾਂ ਫਰਿੱਜ 'ਚ ਰੱਖ ਲੈਣੀ ਆਪਾਂ। ਇਹ ਜਦੋਂ ਆਪਾਂ ਅਚਾਰ ਖਾਈਦਾ ਜਾਂ ਕੋਈ ਚੀਜ਼ ਖਾਈਦੀ ਨਾ, ਨਾਲ ਇਹ ਵੀ ਦੋ ਤਿੰਨ ਮਿਰਚਾਂ ਰੱਖ ਲਓ।
ਚਲੋ
ਪਰੌਂਠੇ ਨਾਲ ਖਾਓ ਤੇ ਚਾਹੇ ਤੁਸੀਂ ਦਾਲ ਸਬਜ਼ੀ ਨਾਲ ਵੀ ਖਾਓ।
ਚਲੋ ਚਲੋ, ਭੁੱਖ ਹੋਰ ਵੱਧ ਜਾਣੀ ਹੈ ਫਿਰ ਦੇਖ ਕੇ ਇਹਨੂੰ।
ਹਾਂਜੀ ਹਾਂਜੀ, ਵੇਖਿਓ ਖਾ ਕੇ।
ਠੀਕ, ਚਲੋ ਠੀਕ ਆ।
ਆਹ ਦੇਖੋ ਹੁਣ ਮਾੜੀਆਂ ਮਾੜੀਆਂ ਰੋਸਟ ਹੋ ਗਈਆਂ, ਆਪਾਂ ਇੱਕ ਮਿੰਟ ਲਈ ਇਹਨਾਂ ਨੂੰ ਭੁੰਨਿਆ ਆ।
ਲਓ ਜੀ, ਥੋੜ੍ਹੀਆਂ ਜਿਹੀਆਂ ਰੋਸਟਡ ਹੋ ਗਈਆਂ ਇਹ।
ਹਾਂਜੀ, ਹੁਣ ਇਹ 'ਚ ਪਾ ਦਈਏ ਆਪਾਂ ਮਸਾਲੇ।
ਪਾਓ ਜੀ ਮਸਾਲੇ।
ਨਮਕ ਪਾਤਾ ਆਪਾਂ, ਨਮਕ ਛੋਟੇ ਚਮਚ ਆਪਣੇ ਕੋਲ ਡੇਢ ਕੁ ਪਾਤਾ ਹੈ ਨਾ। ਔਰ ਲਾਲ ਮਿਰਚ ਵੀ ਪਾਉਣੀ ਆ ਆਪਾਂ ਅੱਧਾ ਚਮਚ, ਦੇਗੀ ਮਿਰਚ ਪਾਉਣੀ ਹੈ ਅੱਧਾ ਚਮਚ,
ਪਾਤੀ। ਲਓ ਜੀ,
ਫਿਰ ਚਾਟ ਮਸਾਲਾ ਆਪਣੇ ਕੋਲ ਵੀ ਅੱਧਾ ਚਮਚ, ਔਰ ਆਮਚੂਰਨ ਵੀ ਇਹ ਆਪਾਂ ਚੌਥਾ ਹਿੱਸਾ ਪਾ ਲਓ ਹੈ ਨਾ, ਕਿਉਂਕਿ ਚਾਟ ਮਸਾਲਾ ਵੀ ਪਾਇਆ ਆ।
ਓਏ ਹੋਏ,
ਇਹ ਹੈਗਾ ਗਰਮ ਮਸਾਲਾ, ਇਹ ਵੀ ਅੱਧਾ ਚਮਚ ਪਾ ਦਿਓ।
ਗਰਮ ਮਸਾਲਾ ਅੱਧਾ ਚਮਚ।
ਹਾਂਜੀ ਹਾਂ, ਹੁਣ ਆਪਾਂ ਰਾਈ ਵੀ ਇਸ ਸਾਈਡ 'ਤੇ ਇਹਦਾ ਪਾ ਦੇਣੀ ਹੈ, ਇਹ ਵੀ ਨਾਲ ਨਾਲ ਰੋਸਟ ਹੋ ਜਾਣੀ ਹੈ।
ਲਓ ਜੀ, ਹਲਦੀ ਨਹੀਂ ਪਾਈ?
ਹਲਦੀ ਵੀ ਪਾਉਣੀ ਹੈ ਜੇ, ਆਹ ਦੇਖੋ ਹਲਦੀ ਪਾ ਦਿਓ, ਅੱਧਾ ਪੌਣਾ ਚਮਚ ਪਾ ਦਿਓ ਹੈ ਨਾ ਹਲਦੀ ਦਾ ਵੀ।
ਪਾਓ ਜੀ। ਲਓ ਜੀ, ਸਾਰਾ ਕੁਝ ਪੈ ਗਿਆ ਤੇ ਹੁਣ ਇਹ ਦੇਖੋ।
ਹਾਂਜੀ, ਹੁਣ ਇਹਨੂੰ ਬਸ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ ਇਹਦੀ,
ਠੀਕ ਹੈ,
ਤਾਂ ਬਹੁਤ ਹੀ ਵਧੀਆ ਟੇਸਟ ਔਰ ਮਹਿਕ ਦੇਖੋ ਕਿੰਨਾ ਸੋਹਣਾ ਆ ਰਿਹਾ ਆ।
ਇਹ ਆਪਾਂ ਨੂੰ ਹੀ ਆ ਰਿਹਾ, ਉਹਨਾਂ ਨੂੰ ਥੋੜ੍ਹਾ ਆ ਰਿਹਾ।
ਉਹਨਾਂ ਨੂੰ ਵੀ ਆ ਰਿਹਾ ਆ। ਫੀਲ ਕਰੋ, ਫੀਲ ਕਰੋ,
ਅੱਛਾ ਅੱਛਾ, ਫੀਲ ਕਰੋ, ਚਲੋ ਤੁਸੀਂ ਵੀ ਫੀਲ ਕਰੋ ਸਾਰੇ ਜਣੇ ਜੀ,
ਤੁਸੀਂ ਵੀ ਫੀਲ ਕਰੋ, ਦੇਖੋ ਮੈਂ ਖਾ ਰਿਹਾ।
ਫੀਲਿੰਗ ਲੈ ਲਓ ਸਾਰੇ ਜਣੇ ਇੱਦਾਂ ਹੀ।
ਹਾਂ ਦੇਖੋ ਬਹੁਤ ਹੀ ਵਧੀਆ, ਦੇਖੋ ਆਹਾ ਹਾ ਹਾ ਹਾ, ਕਿੰਨੀ ਸੋਹਣੀ ਸਮੈਲ ਆ ਰਹੀ ਆ।
ਲਓ ਜੀ,
ਬਸ ਬਣ ਗਈ ਆਪਣੀ ਸਬਜ਼ੀ।
ਬਸ ਬਣ ਗਈ। ਮੈਂ ਤਾਂ ਕਿਹਾ ਟਾਈਮ ਲੱਗੂਗਾ,
ਹੋਰ ਕੀ, ਬਣ ਗਈ। ਪੰਜ ਮਿੰਟ ਲੱਗਦੇ ਆ ਜੀ ਇਹਨੂੰ, ਸਿਰਫ ਪੰਜ ਮਿੰਟ ਓਨਲੀ।
ਇਹ ਤਾਂ ਪੰਜ ਮਿੰਟ ਵੀ ਨਹੀਂ ਲੱਗੇ ਹੈਗੇ ਤੇ ਤਿੰਨ ਚਾਰ ਮਿੰਟ ਹੀ ਲੱਗੇ ਆ।
ਹਾਂ ਬਸ ਇੱਦਾਂ ਕਰਦੇ ਆ ਹਲ ਹਲਕਾ, ਬਸ ਤਿੰਨ ਚਾਰ ਮਿੰਟ ਹੀ ਲੱਗਦੇ ਸਮਝੋ, ਯਾਨੀ ਧੋਣੀਆਂ ਮਿਰਚਾਂ
ਹਾਲੇ ਹਾਲੇ ਆਪਾਂ ਆਹੋ ਬਿਲਕੁਲ ਹਾਲੇ ਨੂੰ ਭੁੰਨਣਾ ਥੋੜ੍ਹਾ ਜਿਹਾ।
ਕੱਟਣੀਆਂ ਆ, ਫਿਰ ਇਹਨਾਂ ਨੂੰ ਮਸਾਲੇ ਇਕੱਠੇ ਕਰਨੇ ਆ, ਇਸ ਲਈ ਪੰਜ ਮਿੰਟ ਲੈ ਲਓ।
ਚਲੋ ਠੀਕ ਹੈ ਜੀ, ਪੰਜ ਮਿੰਟ ਹੋ ਗਏ ਜੀ,
ਹਾਂਜੀ, ਜਿਹਨੂੰ ਬਾਹਲੀ ਕਾਹਲੀ ਹੈ ਨਾ ਵੀ ਜਾਣਾ ਆ, ਫਟਾਫਟ ਛੇਤੀ ਰੋਟੀ ਦੇ ਦਿਓ ਮੈਨੂੰ, ਜਲਦੀ ਰੋਟੀ ਦੇ ਦਿਓ, ਤੇ ਉਹਦੇ ਲਈ ਬਣਾ ਦਿਓ ਫਟਾਫਟ ਇਹ ਸਬਜ਼ੀ, ਤੇ ਬੜੀ ਸਵਾਦ, ਖਾ ਕੇ ਦੇਖੋ ਜਰਾ, ਨਜ਼ਾਰਾ ਹੀ ਆ ਜੂ ਇੱਕ ਵਾਰੀ। ਚਲੋ ਜੀ, ਹੁਣ ਗੈਸ ਆਪਾਂ ਬੰਦ ਕਰ ਦੇਣਾ ਆ।
ਕਰ ਦਿਓ ਜੀ ਬੰਦ।
ਲਓ ਜੀ, ਕਰਤਾ ਗੈਸ ਬੰਦ, ਤਾਂ ਆਪਾਂ ਇਹ ਕੱਢ ਲੈਣੀ ਆ ਹੁਣ ਕੜਾਹੀ ਚੋਂ। ਬਸ ਭੁੱਜ ਗਈਆਂ ਆ, ਦੇਖੋ ਬਹੁਤ ਸੋਹਣੀਆਂ ਹੋ ਗਈਆਂ।
ਸਹੀ ਹੈ ਇਸ ਟਾਈਮ ਬਿਲਕੁਲ। ਚਲੋ ਕੱਢੋ ਜੀ ਫਿਰ।
ਲਓ ਜੀ, ਆਹ ਦੇਖੋ
ਲਓ ਜੀ, ਮਿਰਚਾਂ ਸਾਡੀਆਂ ਹੋ ਗਈਆਂ ਤਿਆਰ, ਤੁਸੀਂ ਵੀ ਟਰਾਈ ਕਰੋ। ਇਹ ਸਕਿੰਟਾਂ 'ਚ ਚੁਟਕੀ 'ਚ ਤਿਆਰ ਸਬਜ਼ੀ ਤੇ ਦਵਾ ਦਵ ਖਾਓ।
ਚੁਟਕੀਆਂ ਦੇ ਵਿੱਚ, ਚੁਟਕੀ 'ਚ। ਹਾਂਜੀ, ਇਹ ਮਸਾਲਾ ਵੀ ਸਾਰਾ ਮਸਾਲਾ ਜਿਹੜਾ ਚਟਪਟਾ ਜਿਹਾ ਇਹ ਵੀ ਨਾਲ ਹੀ ਰੱਖਣਾ ਆ,
ਇਹ ਵੀ ਨਾਲ ਹੀ ਰੱਖਣਾ, ਇਹਦੇ ਨਾਲ ਜਰਾ ਟੇਸਟ ਬਹੁਤ ਵਧੀਆ ਬਣ ਜੂਗਾ।
ਤਾਂ ਹੀ ਸਵਾਦ ਲੱਗਣੀਆਂ ਇਹ ਮਿਰਚਾਂ। ਹਾਂਜੀ, ਲਓ ਜੀ, ਆਪਣੀ ਸਬਜ਼ੀ ਹੋ ਗਈ ਰੈਡੀ, ਮਿਰਚਾਂ ਦੀ ਸਬਜ਼ੀ।
ਲਓ ਜੀ, ਮਿਰਚਾਂ ਦੀ ਸਬਜ਼ੀ। ਚਲੋ ਜੀ, ਹੁਣ ਤੁਸੀਂ ਵੀ ਕਰਿਓ ਟਰਾਈ ਜ਼ਰੂਰ ਮਿਰਚਾਂ ਦੀ ਸਬਜ਼ੀ ਨਾਲ।
ਹਾਂਜੀ, ਤੁਸੀਂ ਹੁਣ ਬਣਾਇਓ ਬਣਾਇਓ, ਖਾਇਓ ਤੇ ਖਿਲਾਇਓ, ਬੱਚਿਆਂ ਨੂੰ ਵੀ ਖਿਲਾ ਸਕਦੇ ਕਿਉਂਕਿ ਕੌੜੀਆਂ ਨਹੀਂ ਮਿਰਚਾਂ ਇਹ।
ਸਹੀ ਗੱਲ ਆ, ਸਹੀ ਗੱਲ ਆ, ਬੱਚੇ ਵੀ ਖੁਸ਼ ਹੋ ਗਏ।
ਹਾਂ, ਖਾਇਓ ਖਿਲਾਇਓ ਤਾਂ ਸਾਰਿਆਂ ਨੂੰ ਕਮੈਂਟ ਜ਼ਰੂਰ ਕਰਿਓ ਕਿੱਦਾਂ ਦੀ ਬਣੀ ਸਬਜ਼ੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।